ਕੋਈ ਏਨਾ ਵੀ ਮਜਬੂਰ ਹੋ ਸਕਦਾ ਹੈ, ਕਦੇ ਸੋਚਿਆ ਨਹੀਂ ਸੀ। ਆਹ ਕੁੜੀ ਦੇ ਹਾਲਾਤ ਵੇਖ ਕੇ ਨਾ ਸੱਚੀ ਰੋਣਾ ਆ ਗਿਆ। ਇਹ ਭੈਣ ਕਹਿੰਦੀ, ਮੈਂ ਆਪਣੇ ਬੱਚੇ ਨਾਲ ਇਕੱਲੀ ਰਹਿੰਦੀ ਆ ਤੇ ਮੈਨੂੰ ਕੰਮ ਦੀ ਬਹੁਤ ਜ਼ਰੂਰਤ ਹੈ।
ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਜੇ ਕਿਸੇ ਨੂੰ ਕੰਮ ਦੇ ਲਈ ਲੋੜ ਆ ਗਈ ਤਾਂ ਮੈਨੂੰ ਰੱਖ ਲਓ ਪਲੀਜ਼। ਮੈਨੂੰ ਇੱਕ ਜਗ੍ਹਾ ਦੇ ਦਿਓ ਤੇ ਇੱਕ ਰੋਟੀ ਦੇ ਦਿਓ। ਮੇਰੇ ਨਾਲ ਮੇਰਾ ਢਾਈ ਸਾਲ ਦਾ ਬੇਟਾ ਗਾ।
ਦੋਸਤੋ, ਇਸ ਕੁੜੀ ਦੀ ਵੀਡੀਓ ਨੇ ਨਾ ਸੱਚੀ ਰਵਾ ਕੇ ਰੱਖ ਦਿੱਤਾ ਹੈ। ਪਤਾ ਨਹੀਂ ਭੈਣ ਕਿੰਨੀ ਕੁ ਮਜਬੂਰ ਹੋਣੀ ਹੈ ਜਿਹੜੀ ਲੋਕਾਂ ਤੋਂ ਰੋ ਰੋ ਕੇ ਮਦਦ ਮੰਗ ਰਹੀ ਹੈ। ਤੇ ਦੋਸਤੋ, ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਸਾਰੇ ਜਾਣੇ ਰਲ ਮਿਲ ਕੇ ਇਸ ਭੈਣ ਦੀ ਮਦਦ ਕਰੀਏ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕੁੜੀ ਦੇ ਐਡਰੈਸ ਦਾ ਕੋਈ ਨਾ ਕੋਈ ਪਤਾ ਲੱਗ ਸਕੇ ਤੇ ਕੁੜੀ ਦੀ ਮਦਦ ਹੋ ਸਕੇ, ਕਿਉਂਕਿ ਕਿਸੇ ਨੂੰ ਵੀ ਹਾਲੇ ਤੱਕ ਇਸ ਕੁੜੀ ਦੇ ਐਡਰੈਸ ਦਾ ਪਤਾ ਨਹੀਂ ਲੱਗਿਆ, ਕਿਉਂਕਿ ਲੋਕ ਮਦਦ ਕਰਨ ਨੂੰ ਤਾਂ ਬਹੁਤ ਅੱਗੇ ਆ ਰਹੇ ਨੇ, ਪਰ ਕਿਸੇ ਨੂੰ ਇਸ ਕੁੜੀ ਦੇ ਐਡਰੈਸ ਦਾ ਨਹੀਂ ਪਤਾ। ਸੋ ਜੇ ਕਿਤੇ ਵੀ ਇਹ ਕੁੜੀ ਇਸ ਵੀਡੀਓ ਨੂੰ ਵੇਖ ਰਹੀ ਹੈ ਤਾਂ ਕਿਰਪਾ ਕਰਕੇ ਆਪਣਾ ਐਡਰੈਸ ਸਾਂਝਾ ਕਰੋ ਤੇ ਜੇ ਕਿਸੇ ਵੀਰ ਨੂੰ ਇਸ ਕੁੜੀ ਦੇ ਐਡਰੈਸ ਦਾ ਪਤਾ ਤਾਂ ਜਰੂਰ ਦੱਸਿਓ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਕੁੜੀ ਦੀ ਮਦਦ ਕਰਨੀ ਹੈ। ਇਸ ਲਈ ਬੇਨਤੀ ਹੈ ਵੀ ਸਾਰੇ ਜਾਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਕੁੜੀ ਦਾ ਕੋਈ ਨਾ ਕੋਈ ਪਤਾ ਲੱਗ ਸਕੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।